ਹੁਸ਼ਾਰਪਰ نیوز ਦੇਖ ਰਹੇ तमाम ਦਰਸ਼ਕਾਂ ਦਾ ਸਵਾਗਤ ਹੈ ਅਜੀ ਮਹਾ ਚੇਤਨ ਕਾ ਸ਼ਬ। ਸੋ ਦੋਸਤੋ ਅੱਜ ਤੁਹਾਨੂੰ ਇੱਕ ਅਜੀਹੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਤੇ ਇੱਕ ਬੜੀ ਅਚੰਬਤ ਕਹਾਣੀ ਹੈ ਇਹਨਾਂ ਬਜ਼ੁਰਗਾਂ ਦੀ ਕਿਉਂਕਿ ਜਦੋਂ ਕੋਈ ਵੀ ਵਿਅਕਤੀ ਹੈ ਉਹ 60 ਸਾਲ ਦੀ ਉਮਰ ਤੋਂ ਵੱਧਾ ਹੋ ਜਾਂਦਾ ਹੈ ਜਾਂ 65 ਸਾਲ ਦੇ ਕਰੀਬ ਦਾ ਹੋ ਜਾਂਦਾ ਹੈ ਤਾਂ ਉਸ ਵੱਲੋਂ ਆਪਣੇ ਕੰਮਕਾਜ ਤੋਂ ਜਿਹੜਾ ਉਹ ਰਿਟਾਇਰਮੈਂਟ ਲੈ ਲਈ ਜਾਂਦੀ ਹੈ ਤੇ ਘਰ ਦੇ ਵਿੱਚ ਬੈਠ ਕੇ ਜਿਹੜਾ ਆਰਾਮ ਫਰਮਾਇਆ ਜਾਂਦਾ ਹੈ ਸੋ ਆਪਾਂ ਚਾਹੇ ਆਪਾਂ ਪ੍ਰਾਈਵੇਟ ਸੈਕਟਰ ਦੀ ਗੱਲ ਕਰੀਏ ਚਾਹੇ ਆਪਾਂ ਗਵਰਨਮੈਂਟ ਸੈਕਟਰ ਦੀ ਗੱਲ ਕਰੀਏ ਤਾਂ ਉਹਨਾਂ ਸੈਕਟਰਾਂ ਦੇ ਵਿੱਚ ਵੀ 58 ਸਾਲ ਦੀ ਉਮਰ ਦੇ ਵਿੱਚ ਜਿਹੜਾ ਉਹ ਉਹਨਾਂ ਦੇ ਆਪਣੇ ਕੰਮ ਕਾਜਾਂ ਤੋਂ ਸੇਵਾ ਮੁਕਤ ਕਰ ਦਿੱਤਾ ਜਾਂਦਾ ਹੈ ਸੋ ਅੱਜ ਹੁਸ਼ਾਰਪੁਰ ਦੀ ਨਿਊਜ਼ ਦੀ ਟੀਮ ਪਹੁੰਚੀ ਹੈ ਹੁਸ਼ਾਰਪੁਰ ਦੇ ਮੋਹੱਲਾ ਸੁਭਾਸ਼ ਨਗਰ ਵਿਖੇ ਜਿੱਥੇ ਕਿ ਡਗਾਣਾ ਰੋਡ ਤੇ ਇੱਕ 76 ਸਾਲਾਂ ਦੇ ਬਜ਼ੁਰਗ ਜਿਨ੍ਹਾਂ ਦਾ ਨਾਮ ਦਿਵਾਰਿਕਾ ਭਾਰਤੀ ਹੈ ਉਹ ਬੈਠਦੇ ਨੇ ਮੋਚੀ ਦਾ ਕੰਮ ਕਰਦੇ ਨੇ ਪਰantu ਬੜੀ ਇੱਕ ਹੈਰਾਨਗੀ ਵਾਲੀ ਗੱਲ ਹੈ ਕਿ ਆਪਣੇ ਕੰਮ ਦੇ ਨਾਲ-ਨਾਲ ਅੱਜ ਵੀ ਜਨਕੀ 76 ਸਾਲ ਦੀ ਉਮਰ ਦੇ ਵਿੱਚ ਵੀ ਉਹ ਕਿਤਾਬਾਂ ਲਿਖਣ ਦਾ ਲਿਟਰੇਚਰ ਲਿਖਣ ਦਾ ਪੜ੍ਹਨ ਦਾ ਸ਼ੌਕ ਰੱਖਦੇ ਨੇ ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਵੀ ਜ਼ਰੂਰ ਤੁਹਾਨੂੰ ਉਸ ਮਹਾਨ ਸ਼ਖਸੀਅਤੀਆਂ ਦਿਖਾਈਆਂ ਜਾਣ ਜੋ ਕਿ ਅਜ ਵੀ 76 ਸਾਲ ਦੀ ਉਮਰ ਦੇ ਵਿੱਚ ਮਿਹਨਤ ਕਰਦੇ ਨੇ ਤੇ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ ਸੋ ਬਹੁਤ ਸਾਰੀਆਂ ਅਨੇਕਾਂ ਕਿਤਾਬਾਂ ਇਹਨਾਂ ਬਜ਼ੁਰਗ ਅੰਕਲ ਵੱਲੋਂ ਲਿਖੀਆਂ ਗਈਆਂ ਨੇ ਦਵਾਰਕਾ ਭਾਰਤੀ ਜਿਨ੍ਹਾਂ ਦਾ ਨਾਮ ਤੁਹਾਨੂੰ ਦੱਸਿਆ ਗਿਆ ਤੇ ਹੁਸ਼ਾਰਪੁਰ ਡਗਾਣਾ ਰੋਡ ਤੇ ਇਹਨਾਂ ਦੀ ਦੁਕਾਨ ਹੈ ਸ਼ੂ ਸ਼ੋਪ ਹੈ ਇਹਨਾਂ ਦਾ ਨਵੀਆਂ ਜਿਹੜੇ ਸ਼ੂ ਬਣਾਉਂਦੇ ਨੇ ਲੇਡੀਜ਼ ਦੇ ਜੈਂਟਸ ਦੇ ਤਾਂ ਉਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ ਰਿਪੇਅਰ ਕੀਤੇ ਜਾਂਦੇ ਨੇ ਸੋ ਇਸ ਦੇ ਨਾਲ ਨਾਲ ਕਿਤਾਬਾਂ ਨੂੰ ਲਿਖਣ ਦਾ ਤੇ ਪੜ੍ਹਨ ਦਾ ਸ਼ੌਂਕ ਵੀ ਰੱਖਦੇ ਨੇ ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਧਰ ਵੀ ਤਸਵੀਰਾਂ ਜਿਹੜੀਆਂ ਦਿਖਾ ਦਿੱਤੀਆਂ ਜਾਣ ਜੋ ਅੰਕਲ ਹੁਣਾਂ ਵੱਲੋਂ ਇਹ ਸ਼ੂ ਤਿਆਰ ਕੀਤੇ ਗਏ ਨੇ ਦੇਖੋ ਤੁਸੀਂ ਵੱਡੀ ਗਿਣਤੀ ਹੈ ਆਪਾਂ ਦੇਖ ਸਕਦੇ ਹਾਂ ਕਿ ਅਜਿਹੀ ਉਮਰ ਦੇ ਵਿੱਚ ਜਦੋਂ ਇੱਕ ਵਿਅਕਤੀ ਘਰ ਦੇ ਵਿੱਚ ਆਰਾਮ ਫਰਮਾ ਰਿਹਾ ਹੁੰਦਾ ਤਾਂ ਇਸ ਉਮਰ ਦੇ ਵਿੱਚ ਵੀ ਅਜੇ ਬਜ਼ੁਰਗ ਜਿਹੜੇ ਉਹ ਦਿਨ ਰਾਤ ਮਿਹਨਤ ਕਰਦੇ ਨੇ ਸੋ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਆਪਣੀ ਦੁਕਾਨ ਦੇ ਵਿੱਚ ਹੀ ਅੰਕਲ ਹੁਣਾ ਵੱਲੋਂ ਜਿਹੜੀ ਇੱਕ ਅਲਮਾਰੀ ਰੱਖੀ ਗਈ ਹੈ ਤੇ ਅਲਮਾਰੀ ਹੈ ਜਿਹੜੀ ਉਹ ਸਾਰੀ ਕਿਤਾਬਾਂ ਦੇ ਨਾਲ ਲਿਟਰੇਚਰਾਂ ਦੇ ਨਾਲ ਵੱਖ-ਵੱਖ ਲੇਖਕਾਂ ਦੀਆਂ ਕਹਾਣੀਆਂ ਦੇ ਨਾਲ ਉਹ ਭਰੀਆਂ ਹੋਈਆਂ ਨੇ ਇਹ ਅਲਮਾਰੀ ਜਿਹੜੀ ਉਹ ਭਰੀ ਹੋਈ ਹੈ ਸੋ ਇਹਨਾਂ ਵਿੱਚੋਂ ਅਨੇਕਾਂ ਅਜਹਹੀਆਂ ਕਿਤਾਬਾਂ ਨੇ ਜੋ ਦੁਵਾਰਕਾ ਭਾਰਤੀ ਜੀ ਵੱਲੋਂ ਖੁਦ ਲਿਖੀਆਂ ਗਈਆਂ ਨੇ ਤੇ ਅੱਜ 76 ਸਾਲ ਦੀ ਉਮਰ ਦੇ ਵਿੱਚ ਵੀ ਇਹਨਾਂ ਵੱਲੋਂ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ ਤੇ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਇਹਨਾਂ ਵੱਲੋਂ ਇੱਕ ਆਪਣੀ ਖੁਦ ਦੀ ਜ਼ਿੰਦਗੀ ਤੇ ਕਿਤਾਬ ਵੀ ਲਿਖੀ ਗਈ ਹੈ। ਇਸ ਵਕਤ ਕਿਤਾਬ ਮੇਰੇ ਹੱਥ ਵਿੱਚ ਵੀ ਹੈ। ਸੋ ਜਿਸ ਦਾ ਨਾਮ ਹੈ ਇੱਕ ਮੋਚੀ ਇੱਕ ਮੋਚੀ ਦਾ ਅਦਬੀ ਜ਼ਿੰਦਗੀ ਨਾਮਾ। ਸੋ ਆਪਣੀ ਬਾਇਓਗ੍ਰਾਫੀ ਨਾ ਅੰਕਲ ਜੀ ਵੱਲੋਂ ਜਿਹੜੀ ਉਹ ਲਿਖੀ ਗਈ ਹੈ। ਸੋ ਆਓ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆਂ ਤੇ ਜਾਣਦੇ ਆਂ ਕੀ ਇਹਨਾਂ ਦੀ ਕੁਆਲਿਫਿਕੇਸ਼ਨ ਹੈ ਤੇ ਜੋ ਇਹਨਾਂ ਨੂੰ ਕਿਤਾਬਾਂ ਲਿਖਣ ਦਾ ਸ਼ੌਂਕ ਹੈ। ਅੱਜ ਤੱਕ ਕਿੰਨੀਆਂ ਕਿਤਾਬਾਂ ਇਹਨਾਂ ਵੱਲੋਂ ਲਿਖੀਆਂ ਜਾ ਚੁੱਕੀਆਂ ਨੇ? ਸ਼ੌਂਕ ਕਿਵੇਂ? ਪੈਦਾ ਹੋਇਆ ਸੀ ਸਵਾਉ ਕਰਦੇ ਆ ਗੱਲਬਾਤ ਦਵਾਰਿਕਾ ਭਾਰਤੀ ਜੀ ਦੇ ਨਾਲ ਜਾਨਾ ਮੈਂ ਤੁਹਾਡਾ ਜੀ ਹਾਂ ਮੇਰਾ ਨਾਮ ਦਵਰਕਾ ਭਾਰਤੀ ਹੈ ਠੀਕ ਹੈ ਜੀ ਇਹ ਕਿੱਥੇ ਦੇ ਰਹਿਣ ਵਾਲੇ ਹੋ ਤੇ ਕੀ ਕੰਮ ਕਾਜ ਕਰਦੇ ਹੋ ਜੀ ਹਾਂ ਰਹਿਣ ਵਾਲਾ ਮੈਂ ਲਗਭਗ ਇੱਥੇ ਹਾਰਪੜ ਦੇ ਹੀ ਹਾਂ ਜੀ ਜੀ ਕੰਮ ਕਾਜ ਕੀ ਕਰਦੇ ਹੋ ਜੀ ਕੰਮ ਆਪਣਾ ਬਸ ਇਹ ਆਪਣੀ ਸ਼ੂ ਸ਼ਾਪ ਹੈ ਨਵੇਂ ਸ਼ੂ ਤਿਆਰ ਕਰੀਦੇ ਹਾਂ ਨਵੇਂ ਸ਼ੂ ਲੇਡੀਜ਼ ਵਗੈਰਾ ਡੈਂਸ ਸਾਰੇ ਸ਼ੂ ਤਿਆਰ ਹੁੰਦੇ ਹਾਂ ਜੀ ਆਰਡਰ ਦੇ ਉੱਪਰ ਜੀ ਅੰਕਲ ਜੀ ਇੱਕ ਤੁਹਾਨੂੰ ਕਿਤਾਬਾਂ ਲਿਖਣ ਦਾ ਬਹੁਤ ਜ਼ਿਆਦਾ ਸ਼ੌਕ ਹੈ ਤੇ ਤੁਸੀਂ ਅਨੇਕਾਂ ਹੀ ਕਿਤਾਬਾਂ ਜਿਹੜੀਆਂ ਉਹ ਲਿਖ ਵੀ ਚੁੱਕੇ ਹੋ। ਹਾਂ ਜੀ। ਤੇ ਕਿਸ ਤਰ੍ਹਾਂ ਸ਼ੌਕ ਪੈਦਾ ਹੋਇਆ ਸੀ ਤੁਹਾਨੂੰ? ਹਾਂ ਅਸਲ ਇਸ ਤਰ੍ਹਾਂ ਹੈ ਜੀ ਕਿ ਲੇਖਣ ਦਾ ਸ਼ੌਕ ਜਿਹੜਾ ਹੁੰਦਾ ਉਹ ਉਹਦੀ ਜਿਹੜੀ ਨੀਂਵ ਹੁੰਦੀ ਆ ਉਹ ਸਾਡੇ ਪੜਨ ਤੇ ਆ। ਤੇ ਔਰ ਬਚਪਨ ਤੋਂ ਮੈਨੂੰ ਪੜਨ ਦਾ ਕਾਫੀ ਸ਼ੌਕ ਰਿਹਾ ਲਿਟਰੇਚਰ ਦਾ ਸ਼ੌਕ ਰਿਹਾ ਹਿੰਦੀ ਦਾ ਪੰਜਾਬੀ ਦਾ ਅੰਗਰੇਜ਼ੀ ਦਾ ਕਿ ਜਿਸ ਤਰ੍ਹਾਂ ਲੋਕ ਆਮ ਬੱਚੇ ਜਿਹੜੇ ਆ ਉਹ ਆਪਣੀਆਂ ਜਿਹੜੀਆਂ ਕਿਤਾਬਾਂ ਸਿਲੇਬਸ ਦੀਆਂ ਉਹ ਜਿਆਦਾ ਪੜ ਕੇ ਬਸ ਉਹਨੀ ਪੜਾਈ ਹੁੰਦੀ ਹੈ ਪਰ ਮੇਰਾ ਥੋੜਾ ਹਿਸਾਬ ਅਲੱਗ ਸੀ ਮੈਂ ਉਸ ਆਪਣੀਆਂ ਜਿਹੜੀਆਂ ਸਿਲੇਬਸ ਸੀ ਕਿਤਾਬਾਂ ਸੀ ਉਸ ਤੋਂ ਇਲਾਵਾ ਮੈਂ ਜਿਹੜੀ ਹੋਰ ਲਿਟਰੇਚਰ ਨਾਲ ਜੁੜੀਆਂ ਕਹਾਣੀਆਂ ਕਵਿਤਾਵਾਂ ਜਾਂ ਹੋਰ ਜਿਹੜੀਆਂ ਇਸ ਦਾਇਰੇ ਚ ਆਨੀਆਂ ਲਿਟਰੇਚਰ ਉਹ ਸਾਰਾ ਮੈਨੂੰ ਪੜਨ ਦਾ ਬਹੁਤ ਸ਼ੌਕ ਰਿਹਾ ਸ਼ੁਰੂ ਤੋਂ ਹੀ ਔਰ ਮੈਂ ਆ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਮੈਂ ਜਦੋਂ ਜਦੋਂ ਸ਼ਾਮ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਮੈਂ ਆਪਣੇ ਸਿਲੇਬਸ ਦੀ ਜਿਹੜੀ ਹੈ ਪੁਸਤਕਾ ਜਾਂ ਲਿਖ ਕੇ ਜਾਂ ਪੜ ਕੇ ਉਸ ਤੋਂ ਬਾਅਦ ਮੈਂ ਜਦ ਤੱਕ ਮੈਂ ਦੂਸਰਾ ਲਿਟਰੇਚਰ ਨਹੀਂ ਸੀ ਪੜ ਲੈਂਦਾ ਕਹਾਣੀ ਉਹਨਾਂ ਦੇ ਨਾਲ ਵਿੱਚ ਅੰਦਾ ਮਾਮਾ ਜੇ ਪ੍ਰਾਗ ਵਗੈਰਾ ਇਹ ਹਿੰਦੀ ਦੇ ਜਿਹੜੇ ਕਾਫੀ ਫੇਮਸ ਸੀ ਜਿਹੜੇ ਪੱਤਰਕਾਰ ਅਸੀਂ ਆ ਤੇ ਉਹਨਾਂ ਨੂੰ ਮੈਂ ਉਹ ਪਰਮਨੈਂਟਲੀ ਮੇਰੇ ਕੋਲ ਰਹਿਣੀ ਸੀ ਆ ਮੈਂ ਉਹ ਪੜ੍ਹ ਕੇ ਕਦੀ ਕਹਾਣੀ ਪੜ੍ਹ ਕੇ ਫੇਰ ਸੌਣਾ ਫਿਰ ਮਨੀਦ ਆ ਦਿੰਦੇ ਸੀ ਸੋ ਇਸ ਤਰ੍ਹਾਂ ਬਹੁਤ ਸ਼ੌਕ ਰਿਹਾ ਪੜਨ ਦਾ ਹਾਂ ਜੀ ਜੇਕਰ ਤੁਹਾਡੇ ਅੰਕਲ ਜੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਕੀ ਕੁਆਲਿਫਿਕੇਸ਼ਨ ਹੈ ਤੁਹਾਡੀ ਹਾਂ ਐਜੂਕੇਸ਼ਨ ਮੇਰੇ ਇਸ ਤਰ੍ਹਾਂ ਹੈ ਜੀ ਮੈਂ ਉਹਨਾਂ ਦੇ ਨਾਲ ਤੇ ਅਧਿਕਤ ਜਿੱਦਾਂ ਹੋ ਗਈ 10ਵੀਂ ਜਾਂ ਅ 12ਵੀਂ ਬਗਾਰ ਉਹਨਾਂ ਨੇ ਹਰ ਸੈਕੰਡਰੀ ਸੀ ਮੈਂ ਹਰ ਸੈਕੰਡਰੀ ਸਕੂਲ ਜਿਹੜਾ ਐਸਡੀ ਹਰ ਸੈਕੰਡਰੀ ਸਕੂਲ ਹਸ਼ਾਰਪੁਰ ਉੱਥੋਂ ਮੈਂ ਆਪਣੀ ਜਿਹੜੀ ਵਿੱਦਿਆ ਜਿਹੜੀ ਆ ਉਹ ਪ੍ਰਾਇਮਰੀ ਉੱਥੋਂ ਹਾਸਲ ਕੀਤੀ ਆ ਹਾਂਜੀ ਪਹਿਲੇ ਤੋਂ ਲੈ ਕੇ ਹਾਂਜੀ ਤੇ ਹੁਣ ਤੱਕ ਕਿੰਨੀਆਂ ਕਿਤਾਬਾਂ ਜਿਹੜੀਆਂ ਤੁਹਾਡੇ ਵੱਲੋਂ ਲਿਖੀਆਂ ਚੁ ਮੇਰੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਅਨਵਾਦ ਦਿੱਤਾ ਜਾਂ ਮੇਰੀ ਆਪਣੇ ਲਿਖੀਆਂ ਉਹਨਾਂ ਦੇ 13 14 ਜਿਹੜੀ ਆ ਮੇਰੀ ਹੈਗੀ ਉਹ ਉਹ ਜਿਹੜੇ ਸੰਖਿਆ ਇਹ ਹੈਗੀ ਹੈ ਜੀ ਤੇ ਤੁਹਾਡੇ ਵੱਲੋਂ ਜਿਹੜੀਆਂ ਇਹ ਕਿਤਾਬਾਂ ਲਿਖੀਆਂ ਗਈਆਂ ਨੇ ਤੁਸੀਂ ਉਹਗੇ ਲੇਖਕ ਵੀ ਹੋ ਤਾਂ ਕਿਸ ਆਧਾਰਤ ਨੇ ਜੀ ਕਿਹਨਾ ਵਿਸ਼ਿਆਂ ਤੇ ਤੁਹਾਡੇ ਵੱਲੋਂ ਕਿਤਾਬਾਂ ਲਿਖੀਆਂ ਹੋਈਆਂ ਹਾਂ ਵੈਸੇ ਤਾਂ ਅੱਜ ਕੱਲ ਤਾਂ ਦੱਸਣਾ ਹੈ ਵੀ ਅੱਜ ਕੱਲ ਜੋ ਜੋ ਕਰੰਟ ਸੋਸ਼ਲ ਮਸਲੇ ਆ ਉਹ ਉਹਨਾਂ ਦੇ ਉੱਪਰ ਜਿਹੜੀ ਮੇਰੀ ਕਲਮ ਉਹ ਲਗਾਤਾਰ ਚੱਲਦੀ ਹੈ ਚਾਹੇ ਉਹ ਕਵਿਤਾ ਦੇ ਰੂਪ 'ਚ ਹੋਵੇ ਚਾਹੇ ਉਹ ਕਹਾਣੀ ਦੇ ਰੂਪ 'ਚ ਹੋਵੇ ਚਾਹੇ ਉਹ ਕਿਸੇ ਨਿਵੰਦ ਦੇ ਰੂਪ 'ਚ ਹੋਵੇ ਉਹ ਅੱਜ ਦੇ ਜਿਹੜੇ ਕਰੰਟ ਮਸਲੇ ਆ ਚਾਹੇ ਉਹ ਧਾਰਮਿਕ ਆ ਚਾਹੇ ਸੋਸ਼ਲ ਐ ਚਾਹੇ ਉਹ ਰਾਜਨੀਤਿਕ ਆ ਤੇ ਉਹਦੇ ਵਿੱਚ ਜਿਹੜਾ ਆਪਣਾ ਮੇਰਾ ਆਪਣਾ ਨਜ਼ਰੀਆ ਹੁੰਦਾ ਤੇ ਉਹ ਉਸੇ ਆਧਾਰ ਤੇ ਜਿਹੜਾ ਮੇਰਾ ਜਿਹੜਾ ਲਿਖਤਾ ਉਹ ਜਿਹੜੀ ਗਾਹਾਂ ਚੱਲਦੀ ਆ ਔਰ ਅਸੀਂ ਇੱਕ ਇੱਕ ਮੈਗਜ਼ੀਨ ਕੱਢਦੇ ਆ ਬਹੁਤ ਤਰ੍ਹਾਂ ਪ੍ਰਚਾਰਕ ਤੇ ਜੇ ਕਹੋ ਤਾਂ ਮੈਂ ਤੁਹਾਨੂੰ ਉਹਦੀ ਇੱਕ ਦਿਖਾਉਣਾ ਇੱਕ ਬਣ ਗਈ ਉਹ ਇਹ ਵਾਲੀ ਹੈ ਇਹ ਪਿਛਲੇ 30 35 ਸਾਲ ਤੋਂ ਆਪਾਂ ਕੱਢ ਰਹੇ ਆ ਮੈਂ ਤੇ ਸਾਡਾ ਇੱਕ ਮਿੱਤਰ ਹੈ ਤੇ ਅਸੀਂ ਦੋਨੋਂ ਹੀ ਜਿਹੜਾ ਇਹਨੂੰ ਚਲਾ ਰਹੇ ਹਿੰਦੀ ਦੇ ਵਿੱਚ ਇਹ ਮੰਥਲੀ ਹੈ ਉਹ ਇਹਦੇ ਵਿੱਚ ਲਗਾਤਾਰ ਕੰਟੀਨਿਊ ਲਿਖਣਾ ਮੇਰਾ ਜਿਹੜਾ ਇੱਕ ਇੱਕ ਰੁਟੀਨ ਆ ਹਾਂਜੀ ਇੱਕ ਇੱਕ ਅਧਾ ਲੇਖ ਦੇਣਾ ਕੁਝ ਖਬਰ ਦੇਣੀ ਆ ਜਾਂ ਹੋਰ ਕੋਈ ਜਿਹੜਾ ਨਾਲ ਜੁੜਿਆ ਮਸਲਾ ਉੱਤੇ ਲਿਖਣਾ ਇਹ ਜਾਰੀ ਜਾਰੀ ਰਹਿੰਦਾ ਹਾਂ ਜੀ ਤੁਹਾਡੇ ਵੱਲੋਂ ਤੁਸੀਂ ਦੱਸਿਆ ਕਿ 13-14 ਕਿਤਾਬਾਂ ਇਹ ਤਕਰੀਬਨ ਤੁਹਾਡੇ ਵੱਲੋਂ ਲਿਖੀਆਂ ਜਾ ਚੁੱਕੀਆਂ ਨੇ ਤੇ ਤੁਹਾਡੇ ਵੱਲੋਂ ਲਿਖੀਆਂ ਕਿਤਾਬਾਂ ਜਿਹੜੀਆਂ ਉਹ ਕਿਸੇ ਸਕੂਲ ਕਾਲਜਾਂ ਚ ਪੜਾਈਆਂ ਜਾਂਦੀਆਂ ਨੇ ਵਿਦਿਆਰਥੀਆਂ ਨੂੰ ਜੀ ਹਾਂ ਮੇਰੀ ਇੱਕ ਕਵਿਤਾ ਸੀ ਕਾਫੀ ਜਿਹੜੀ ਪਹਿਲਾਂ ਜਿਹੜੀ ਉਹ ਮੇਰੀ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਦੇ ਵਿੱਚ ਉਹ ਪੜਾਈ ਜਾ ਰਹੀ ਆ ਉਹ ਕਵਿਤਾ ਸੀ ਉਹਦਾ ਨਾਮ ਸੀ ਹਿੰਦੀ ਵਿੱਚ ਕਵਿਤਾ ਸੀ ਉਹ ਐਮਏ ਦੇ ਸਿਲੇਬਸ ਜਿਹੜੀ ਆ ਉਹ ਸਰ ਗਾਂਧੀ ਉਪਰ ਯੂਨੀਵਰਸਿਟੀ ਉਹ ਬੱਚੇ ਪੜ ਰਹੇ ਆ ਉਹਦਾ ਨਾਮ ਸੀ ਅੱਜ ਕਾ ਅਕਲਬਿਆ ਤੇ ਉਹਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਕਿਸੇ ਦੀ ਜਿਹੜੀ ਮਿਹਨਤ ਆ ਤੋਂ ਅੱਜ ਲੁੱਟੀ ਨਹੀਂ ਜਾ ਸਕਦੀ ਔਰ ਲੁੱਟ ਹੋਣ ਦੇਣੀ ਵੀ ਨਹੀਂ ਚਾਹੀਦੀ ਆ ਤਾਂ ਉਹਦਾ ਜਿਹੜਾ ਮੇਨ ਆਈਡੀਆ ਜਿਹੜਾ ਉਸ ਕਵਿਤਾ ਦਾ ਇਹ ਸੀ ਠੀਕ ਆ ਅਕਲ ਜੀ ਆਪਾਂ ਅਜੋਕੇ ਸਮੇਂ ਦੀ ਗੱਲ ਕਰੀਏ ਅਜੋਕੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਆ ਕ੍ਰਾਈਮ ਵੱਧ ਰਿਹਾ ਵਾ ਜਾ ਕੇ ਦੀ ਸੱਤਾਧਾਰੀ ਪਾਰਟੀ ਦੀ ਵੀ ਕਿਸੇ ਇੱਕ ਪਾਰਟੀ ਦੀ ਨਹੀਂ ਸਾਰੀਆਂ ਪਾਰਟੀਆਂ ਦੀ ਰਾਜਨੀਤਿਕ ਪਾਰਟੀਆਂ ਦੀ ਗੱਲ ਕਰੀਏ ਜੇ ਆਉਣ ਵਾਲੇ ਸਮੇਂ ਤੇ ਵਿੱਚ ਵੀ ਤੁਹਾਡੇ ਵੱਲੋਂ ਮੌਜੂਦਾ ਹਾਲਾਤਾਂ ਤੇ ਕੋਈ ਕਿਤਾਬ ਲਿਖੀ ਜਾ ਰਹੀ ਹੈ ਜਾਂ ਪਹਿਲਾਂ ਤੁਸੀਂ ਲਿਖ ਚੁੱਕੇ ਹੋ ਇਸ ਤਰ੍ਹਾਂ ਦਾ ਵਰਤਾਰਾ ਜੋ ਅੱਜ ਵਰਤਾਂਤ ਵਾਪਰ ਰਿਹਾ ਸਾਡੇ ਸਮਾਜ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਸਾਡੇ ਦੇਸ਼ ਭਰਤ ਦੇ ਵਿੱਚ ਹਾਂ ਉਹ ਲਗਾਤਾਰ ਸਾਡਾ ਲਿਖਣਾ ਜਾਰੀ ਹੈ ਉਹ ਜਦੋਂ ਵੀ ਲਿਖ ਅਸੀਂ ਦੇਖਦੇ ਹਾਂ ਕਿਤਾਬ ਦੇ ਇੱਕ ਰੂਪ ਚ ਹੋ ਗਿਆ ਤੇ ਆਪਾਂ ਉਹਨੂੰ ਉਹ ਕਿਤਾਬ ਦੇ ਰੂਪ ਚ ਲੈ ایدਾ ਨੂੰ ਇਸ ਤਰ੍ਹਾਂ ਹੈ ਹਾਂਜੀ ਜੋ ਕਰੰਟ ਮਸਲੇ ਆ ਜੋ ਚਾਹੇ ਰਾਜਨੀਤਿਕ ਆ ਚਾਹੇ ਧਾਰਮਿਕ ਆ ਚਾਹੇ ਸਾਡੇ ਜਿਹੜੇ ਅੰਧ ਵਿਸ਼ਵਾਸਾਂ ਨਾਲ ਜੁੜੇ ਹੋਏ ਆ ਮਸਲੇ ਆ ਉਹਨਾਂ ਤੇ ਆਪਾਂ ਲਿਖਦੇ ਰਹਿੰਦਾ ਉਹਦਾ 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 ਮਕਸਦ ਇਹੀ ਆ ਕਿ ਸਾਡੇ ਜਿਹੜਾ ਸਮਾਜ ਆ ਬਹੁਤ ਜੇ ਆਪਾਂ ਦੂਸਰੇ ਜਿਹੜੀ ਦੁਨੀਆ ਦੇ ਦੂਸਰੇ ਸਮਾਜ ਜੇ ਆਪਾਂ ਉਹਨਾਂ ਦੀ ਤੁਲਨਾ ਕਰੀਏ ਤੇ ਜਿਹੜਾ ਸਾਡਾ ਸਮਾਜ ਆ ਕਾਫੀ ਪਿਛੜਿਆ ਹੋਇਆ ਤੇ ਜਦੋਂ ਇਹਨਾਂ ਦੀ ਆਪਾਂ ਤੁਲਨਾ ਕਰਦੇ ਆ ਦੂਸਰੇ ਮੁਲਕਾਂ ਦੇ ਨਾਲ ਦੂਸਰੇ ਸਮਾਜ ਦੇ ਨਾਲ ਜਾਂ ਯੂਰਪ ਨਾਲ ਤੁਲਨਾ ਕਰਦੇ ਆ ਤਾਂ ਸਾਨੂੰ ਪਤਾ ਲੱਗਦਾ ਪਏ ਅਸੀਂ ਕਾਫੀ ਪਿੱਛੇ ਖੜੇ ਆ ਔਰ ਇਹਦੇ ਜਿਹੜੇ ਇਸ ਰਾਹ ਦੇ ਵਿੱਚ ਅੱਗੇ ਆਂਦੇ ਵੇ ਜਿਹੜੇ ਰੋੜੇ ਆ ਜਿਹੜੇ ਅਵਰੋਧ ਆ ਅਸੀਂ ਉਹਨਾਂ ਦੇ ਹਟਾਉਣ ਦੀ ਗੱਲ ਕਰਦੇ ਆ ਉਹਨਾਂ ਦੇ ਉਹਨਾਂ ਦੇ ਪ੍ਰਤੀ ਸਾਡਾ ਨਜ਼ਰੀਆ ਜਿਹੜਾ ਦ੍ਰਿਸ਼ਟੀਕੋਣ ਆ ਅਸੀਂ ਚਾਹੁੰਦੇ ਪਏ ਜੇ ਕਮਸੇ ਕਮ ਆਂਧ ਵਿਸ਼ਵਾਸ ਔਰ ਸਮਾਜ ਦੇ ਵਿੱਚ ਗਲਤ ਰੀਤੀ ਰਿਵਾਜ ਜਿਸ ਤਰ੍ਹਾਂ ਉੱਚੀ ਨੀਚ ਕਾਸਿਜ਼ਮ ਹੈ ਤੋ ਇਹਦੇ ਵਿੱਚ ਇਹਦੇ ਖਿਲਾਫ ਔਰ ਧਾਰਮਿਕ ਅੰਧਤਾ ਵੈਸੇ ਤਾਂ ਅਸੀਂ ਸਾਰੇ ਬੰਦੇ ਧਾਰਮਿਕ ਹੁੰਦੇ ਆ ਲੇਕਿਨ ਧਾਰਮਿਕ ਕਾਨੂੰਨ ਅਸੀਂ ਇਨਸਾਨ ਨਾਲੋਂ ਧਰਮ ਨੂੰ ਇਨਸਾਨ ਨਾਲੋਂ ਵੱਡਾ ਮੰਨ ਲੈਣਾ ਇੱਕ ਬਹੁਤ ਇੱਕ ਸਾਨੂੰ ਅਜੀਬ ਲੱਗਦਾ ਔਰ ਲੱਗਣਾ ਚਾਹੀਦਾ ਅਸੀਂ ਇਸ ਦੇ ਖਿਲਾਫ ਵੀ ਲਿਖਦੇ ਹਾਂ ਲਗਾਤਾਰ ਹਾਂਜੀ ਤੋ ਇਸ ਤਰ੍ਹਾਂ ਹੈ ਅਗਲੀ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਆਖਰੀ ਸਵਾਲ ਆ ਜੀ ਅੱਜ ਦੀ ਪੀੜ੍ਹੀ ਹੈ ਜਿਹੜੀ ਉਹ ਮੋਬਾਈਲਾਂ ਦੇ ਵਿੱਚ ਮਸ਼ਰੂਫ ਹੋ ਕੇ ਰਹਿ ਚੁੱਕੀ ਹੈ ਮੈਨੂੰ ਨਹੀਂ ਲੱਗਦਾ ਕਿ ਅੱਜ ਆਪਾਂ 100 ਦੇ ਵਿੱਚੋਂ 20-25% ਵੀ ਯੂਥ ਨੂੰ ਜਾਂ ਨੌਜਵਾਨਾਂ ਨੂੰ ਕਿਤਾਬਾਂ ਪੜ੍ਹਨ ਦੀ ਲਾਲਸਾ ਹੋਵੇ ਕਿ ਉਹਨਾਂ ਨੂੰ ਸ਼ੌਂਕ ਹੋਵੇਗਾ ਕਿਉਂਕਿ ਅੱਜ ਕੱਲ ਦੀ ਜਿਹੜੀ ਦੁਨੀਆ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੋਬਾਈਲਾਂ ਦੇ ਵਿੱਚ ਜਾਂ ਇੰਟਰਨੈਟ ਯੁੱਗ ਦੇ ਵਿੱਚ ਜਿਹੜੀ ਉਹ ਲਿਪਤ ਹੋ ਕੇ ਰਹਿ ਚੁੱਕੀ ਹੈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹਾਂ ਬਿਲਕੁਲ ਬਿਲਕੁਲ ਇਹ ਵੈਸੇ ਵਿਚਾਰਨ ਦਾ ਵਿਸ਼ਾ ਹੈ ਕਿਉਂਕਿ ਅੱਜ ਅਸੀਂ ਪੋਸਤਕ ਦਾ ਕਾਫੀ ਦੂਰ ਹੋ ਰਹੇ ਹਾਂ ਔਰ ਇਹਦਾ ਨੁਕਸਾਨ ਵੱਡਾ ਇਹ ਹੋ ਰਿਹਾ ਔਰ ਜਦ ਕਿ ਅਸੀਂ ਦੇਖਦੇ ਹਾਂ ਕਿ ਅਸੀਂ ਜਿਹੜਾ ਸਾਡ ਕੋ ਅੱਜ ਵਿਰਸਾ ਚਾਹੇ ਉਹ ਗੀਤਾ ਲੈ ਲਓ ਚਾਹੇ ਰਾਮਾਇਣ ਲੈ ਲਓ ਚਾਹੇ ਅਗਰੰਥ ਸਾਹਿਬ ਲੈ ਲਓ ਇਹ ਜਿਹੜਾ ਵਿਰਸਾ ਹੈ ਪੋਸਤਕ ਦੇ ਰੂਪ ਵਿੱਚ ਸਾਡੇ ਸ਼ਾਮਿਲ ਆ ਅਸੀਂ ਇਹ ਦੀ ਪੂਜਾ ਵੀ ਕਰਦੇ ਆ ਔਰ ਇਹਦੇ ਪ੍ਰਤੀ ਅਸੀਂ ਇਹਦੇ ਵਿਚਾਰ ਨੂੰ ਮੰਨਦੇ ਵੀ ਆ لیکن جتھوں تک ਸਾਡੇ ਜੀਵਨ ਦੇ ਵਿੱਚ ਇਹਨੂੰ ਐਪਲੀਕੇਬਲ ਕਰਨ ਦਾ ਜਿਹੜਾ ਸਵਾਲ ਹੈ ਅਸੀਂ ਕੋਸਾਂ ਦੂਰ ਆ ਔਰ ਇਹ ਕੰਮ ਪੂਸਤ ਕਰ ਸਕਦੀ ਆ ਔਰ ਇਹ ਹੈਰਾਨੀ ਦੀ ਵੀ ਗੱਲ ਹੈ ਔਰ ਦੁੱਖ ਦੀ ਗੱਲ ਵੀ ਹੈ ਕਿ ਅਸੀਂ ਅੱਜ ਕਿਤਾਬਾਂ ਤੋਂ ਦੂਰ ਜਾ ਕੇ ਸਮਝ ਲਓ ਉਸ ਦੁਨੀਆ ਤੋਂ ਦੂਰ ਜਾ ਰਹੇ ਆ ਜਿਹੜੀ ਦੁਨੀਆ ਸਾਨੂੰ ਗਾਹਾਂ ਬਦਲਦਾ ਹੈ ਲਾਚੇਰੀ ਦਿੰਦੀ ਆ ਸਾਡੇ ਵਿਚਾਰਾਂ ਦੇ ਵਿੱਚ ਪਰਵਰਤਨ ਲਿਆਂਦੀ ਆ ਅਸੀਂ ਦੇਖਦੇ ਆ ਜਿਹੜੇ ਸਾਡੇ ਮੋਬਾਈਲ ਆ ਜਾਂ ਸਾਡਾ ਹੋਰ ਇਹਨਾਂ ਜੁੜੇ ਜਿਹੜੇ ਟੀਵੀ ਵਗੈਰਾ ਹੈ ਜੇ ਪੂਰੀ ਸੂਚਨਾ ਜਿੰਨੇ ਸਾਧਨ ਆ ਗਿਆ ਉਹਨਾਂ ਵਿੱਚ ਆਪਾਂ ਦੇਖਦੇ ਆ ਕਿ ਇਹ ਕਿ ਚੀਜ਼ਾਂ 네ਗੇਟਿਵ ਰੋਲ ਜਿਆਦਾ ਅਦਾ ਕਰ ਰਹੀਆਂ ਸਾਨੂੰ ਸੂਚਨਾ ਦੇ ਰਹੀਆਂ ਲੇਕਿਨ ਇੱਥੇ ਇੱਕ ਧਿਆਨ ਕਰਨ ਵਾਲੀ ਗੱਲ ਇਹ ਹੈ ਸਾਨੂੰ ਸੂਚਨਾ ਜ਼ਰੂਰ ਮਿਲਦੀ ਆ ਲੇਕਿਨ ਸਾਨੂੰ ਜਿਹੜੇ ਸਾਡੇ ਦਿਮਾਗ ਦੇ ਵਿੱਚ ਇੱਕ ਵਿਦਵਤਾ ਜਾਂ ਕਿ ਗਿਆਨ ਜਾ ਜ਼ਿੰਦਗੀ ਦੇ ਪ੍ਰਤੀ ਸਾਡੀ ਅਪਰੋਚ ਆ ਉਹਦੇ ਪ੍ਰਤੀ ਸਾਨੂੰ ਬਹੁਤ ਦੂਰ ਕਰ ਰਹੀਆਂ ਸਾਡੇ ਵਿੱਚ ਕੋਈ ਸਮੇਦਨਾਵਾਂ ਨਹੀਂ ਆ ਕਿਤੇ ਐਕਸੀਡੈਂਟ ਹੁੰਦਾ ਕਿਤੇ ਕੋ ਮਰ ਰਿਹਾ ਅਸੀਂ ਮੋਬਾਈਲ ਲੈ ਕੇ ਉਹਨੂੰ ਅਸੀਂ ਕਵਰ ਕਰ ਰਹੇ ਆ ਔਰ ਇਹਦੇ ਨਾਲ ਕੀ ਨੁਕਸਾਨ ਹੋ ਰਿਹਾ ਸਾਡੇ ਅੰਦਰ ਜਿਹੜੀ ਚੀਜ਼ ਆ ਅਸੀਂ ਉਸ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ ਉਸ ਬੰਦੇ ਨੂੰ ਔਰ ਇਹ ਇਹ ਮੈਂ ਸਮਝਦਾ ਕਿ ਸਾਡੀ ਜਿਹੜੀ ਅੱਜ ਦੀ ਜਿਹੜੀ ਪ੍ਰਜਾਗ ਕੀ ਆ ਜਾ ਸਾਡੀ ਜਿਹੜੀ ਟੈਕਨੋਲੋਜੀ ਆ ਇਹਦੇ ਵਿੱਚ ਬਹੁਤ ਵੱਡਾ ਇੱਕ ਕੈਪ ਆ ਕਿਉਂਕਿ ਅਸੀਂ ਸਾਡੇ ਮਨ ਸੁਵੇਦਨਾਵਾਂ ਜਿਹੜੀਆਂ ਆ ਆਦਮੀ ਦੀ ਹੋਣੀ ਚਾਹੀਦੀਆਂ ਉਹ ਖਤਮ ਹੋ ਰਹੀਆਂ ਉਹਦੀ ਜਗ੍ਹਾ ਆਪਾਂ ਕੀ ਕਰ ਰਹੇ ਆ ਤਮਾਸ਼ਾ ਬਣਾ ਰਹੇ ਆ ਉਹ ਤਮਾਸ਼ਾ ਦੇਖ ਰਹੇ ਆ ਸਾਰੇ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾ ਰਹੇ ਆ ਉਹ ਬੜਾ ਹੈਰਾਨੀ ਦੀ ਗੱਲ ਆ ਜੇ ਸਾਡੇ ਕੋਲ ਕਿਤਾਬਾਂ ਹੋਣ ਔਰ ਕਿਤਾਬਾਂ ਵਿੱਚ ਜੋ ਲਿਖਿਆ ਜੋ ਹਿਊਮਨ ਵੈਲਿਊਜ਼ ਦੇ ਗੱਲ ਕੀਤੀ ਗਈ ਆ ਗਾਹ ਬਦਨ ਦੀ ਗੱਲ ਕੀਤੀ ਗਈ ਆ ਤਾਂ ਉਹ ਅਸੀਂ ਮੇਰੇ ਖਿਆਲ ਆ ਆਪਾਂ ਜਿਹੜਾ ਉਦਯੋਗ ਕਰ ਰਹੇ ਆ ਅਸੀਂ ਇੱਥੇ ਕਮ ਸੇ ਕਮ ਵਿਚਾਰ ਤਾਂ ਕਰ ਸਕਦੇ ਆ ਔਰ ਬਹੁਤ ਹੀ ਇੱਕ ਦੁਖਦੀ ਵੀ ਗੱਲ ਹੈ ਔਰ ਆਪਣਾ ਜਿਹੜਾ ਮੇਰਾ बार-बार ਇਹੀ ਕਹਿਣਾ ਹੈ ਮੇਰੇ ਵਰਗੇ ਜਿਹੜੇ ਹੋਰ ਸਾਡੇ ਮਿੱਤਰ ਲਿਟਰੇਚਰ ਵਿੱਚ ਰੁਚੀ ਰੱਖਦੇ ਆ ਕਿ ਜ਼ਿੰਦਗੀ ਦੇ ਵਿੱਚ ਜਿਸ ਬੰਦੇ ਦੇ ਕੋਲ ਲਿਟਰੇਚਰ ਨਾਲ ਜੁੜੀਆਂ ਵਿਚਾਰ ਨਹੀਂ ਹੈ ਸਮਾਜ ਦੇ ਸਾਡੇ ਸਮਾਜ ਪਹਿਲਾਂ ਕੀ ਹੋਇਆ ਔਰ ਗਾਹ ਕੀ ਹੋਣਾ ਚਾਹੀਦਾ ਉਹਦੇ ਬਾਰੇ ਪ੍ਰਤੀ ਜਾਣਕਾਰੀ ਨਹੀਂ ਹੈ ਮੈਨੂੰ ਲੱਗਦਾ ਪਿਓ ਅਸੀਂ ਉਹਨੂੰ ਅਸੀਂ ਪੂਰਨ ਸਮਾਜ ਪੂਰਾ ਸਮਾਜ ਜਾਂ ਪੂਰਾ ਬੰਦਾ ਕਹਿ ਸਕਦੇ ਹਾਂ